ਟੰਗਾਂ ਵੀ ਝੁਕਾਉਣੀਆਂ ਨੇ, ਠੀਕ ਹੈ ਨਾ, ਜਿੱਦਾਂ ਵੀ ਮਰਜ਼ੀ, ਮਤਲਬ ਐਕਸਰਸਾਈਜ਼।
ਤੁਹਾਨੂੰ ਕੋਈ ਕੁੜੀ ਨਹੀਂ ਦੇਗਾ ਕੱਲ੍ਹ ਨੂੰ। ਤੇ ਦੇ ਨਹੀਂ ਰਿਹਾ ਹੁਣ ਕਿਹੜਾ ਮੈਨੂੰ ਕੋਈ ਕਹਿ। ਜਾਣ ਬੁੱਝ ਕੇ ਸਾਰਾ ਕੁਝ ਕਰ ਲਿਆ ਜਾਣ ਬੁੱਝ ਕੇ। ਮੇਰੇ ਕੋਲ ਲੜਾਈਆਂ ਨਹੀਂ ਲਈਆਂ ਜਾਂਦੀਆਂ, ਮੈਂ ਪਿਓ ਦਾ ਦੁੱਖ ਵੇਖਿਆ।
ਕਾਕਾ ਨਵਾਂ ਸਕੂਟਰ ਲੈ ਕੇ ਆਇਆ ਜੀ।
ਮਾਰਾਂਗਾ, ਛਾਲ ਮਾਰਾਂਗਾ ਮੈਂ ਤਾਂ।
ਦਿੱਤੇ ਜਾਣ ਤੇ ਤੁਸੀਂ ਕੀ ਕਰੋਗੇ?
ਪਹਿਲੀ ਗੱਲ ਤਾਂ ਇਹ ਹੈ ਵੀ ਜੋ
ਓ ਤੇਰੀ ਕੁੜੀ ਨੂੰ ਜਾ ਜਾ ਟੁਰ ਜਾ, ਧੀ ਦੀ ਫੁੱਦੀ ਚ ਲੁੱਲ ਲਈ।
ਕਿੱਦਾਂ ਫਿਰ ਸਾਰੇ?
ਹਾਂਜੀ ਮਿੱਤਰੋ, ਸਵਾਗਤ ਕਰਨੇ ਆਂ ਤੁਹਾਡੇ ਆਪਣੇ YouTube channel Punjabi ਚਾਚਾ ਦੇ। ਤੇ ਇਹਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਇਹਨਾਂ ਹਰਾਮਜ਼ਾਦਿਆਂ ਦੇ ਬਾਰੇ। ਆਓ ਵੀਡੀਓ ਨੂੰ ਸਟਾਰਟ ਕਰਨੇ ਤੇ ਵੀਡੀਓ ਦੇ ਵਿੱਚ ਗਾਣਾ ਦਾ ਪ੍ਰਯੋਗ ਕੀਤਾ ਜਾਏਗਾ, ਇਸ ਕਰਕੇ ਇਹਨਾਂ ਨੂੰ ਹੈਡਫੋਨ ਜ਼ਰੂਰ ਲਾਇਓ।
ਹੈਲੋ, ਕਿੱਦਾਂ ਮੁੰਡਿਓ?
ਓਹੋ ਮੈਡਮ ਜੀ, ਤੁਹਾਡੇ ਲਈ ਸ਼ਾਇਰੀ। ਪਾਗਲ ਜੀ ਪੁੱਤਰੀ ਸ਼ੈਤਾਨ ਕਰ ਗਈ, ਪਰਾਂ ਹੋ ਜਾ, ਰੰਡੀਏ ਬਦਨਾਮ ਕਰ ਗਈ।
ਠਾ ਸਕਦੇ ਤੇ ਮੇਰੀ ਟੰਗਾਂ ਹੀ ਠਾ ਲਓ, ਮਰ ਜਾਣੇ, ਕੁਛ ਤਾਂ ਠਾ ਲਓ ਨਵੇਂ ਸਾਲ ਤੇ।
ਇਹਨਾਂ ਭੈਣ ਦੇ ਲੋੜੀਆਂ ਨੂੰ ਪਤਾ ਹੁੰਦਾ ਹੈ ਕਿ ਆਨਲਾਈਨ ਤੁਹਾਡੀਆਂ ਟੰਗਾਂ ਕੋਈ ਚੱਕ ਨਹੀਂ ਸਕਦਾ, ਇਸ ਕਰਕੇ ਇਹ ਭੈਣ ਦੀ ਫੁੱਦੀ ਮਰਾਉਂਦੀਆਂ ਨੇ ਆਨਲਾਈਨ ਆ ਕੇ।
ਓਕੇ, ਲਵ you. ਹਾਂ।
ਨੱਕ ਵੇਖੋ ਭੈਣ ਚੋ ਕਿੱਡਾ ਹੈਗਾ, ਭੈਣ ਦੀ ਫੁੱਦੀ ਜਿਵੇਂ ਕੁੰਭਕਰਨ ਦਾ ਲਵਾਇਆ ਹੋਇਆ।
ਮੁੰਡਾ ਹੈਗਾ ਫ੍ਰੀ ਜਿਹੜਾ ਮੇਰਾ
ਵਰਤ ਤੇ ਨਹੀਂ, ਤੇਰਾ ਪੋਸਲਾ ਜ਼ਰੂਰ ਖੋਲ ਦੂੰਗਾ ਮੈਂ, ਭੈਣ ਦੀ ਲੋੜੀ ਕੁੱਤੀ ਹੈ, ਫੇਰ ਆ ਗਈ ਤੂੰ।
ਟਾਈਮ ਹੋ ਗਿਆ ਨਾ, 1 ਸਾਲ ਹੋ ਗਿਆ ਖੁਲਵਾਇਆ ਨਹੀਂ ਕਿਸੇ।
ਕੋਈ ਬੰਦਾ ਵੀ ਪੰਜਾਬ ਦੇ ਵਿੱਚ ਵਿਹਲਾ ਹੋਏ ਤੇ ਇਸ ਲਈ ਖੁੱਦੀ ਜਾ ਕੇ ਮਾਰਿਓ। ਹੁਣ ਆ ਜਾਂਦੇ ਹਾਂ ਅਸਲੀ ਮੁੱਦੇ ਤੇ। ਆਓ ਇਸ ਤੋਤਲੇ ਦੀਆਂ ਵੀਡੀਓ ਦੇਖੋ ਤੇ ਇਸ ਦੀ ਬੁੰਡ ਮਾਰਨੀ ਹੈ ਤਗੜੀ ਕਰਕੇ।
ਕਾਕਾ ਨਵਾਂ ਸਕੂਟਰ ਲੈ ਕੇ ਆਇਆ ਜੀ, ਕਾਕੇ ਮੁਬਾਰਕ।
ਨੀ ਖੋਤੀ ਦੇ ਬੱਚਿਆ, ਤੈਨੂੰ ਕਾਕਾ ਲੱਗਦਾ ਏ? ਸਾਲਿਆ ਕਾਕਾ ਨਹੀਂ, ਪਟਾਕਾ ਹੈ। ਟਾਈਮ ਤੇ ਵਜਾ ਲਿਆ ਕਰ, ਨਹੀਂ ਤੇ ਸਾਲੇ ਔਖਾ ਪੈ ਜਾਣਾ ਈ।
आप कहाँ थे ज्ञानी बाबा?
ਚੱਲ ਸਿੱਖ ਫਿਰ।
ਨਹੀਂ ਭੋਸੜੀਏ, ਸਿੱਖਣ ਨੂੰ ਉਹ ਭੈਣ ਦੇ ਹੈਲੀਕਾਪਟਰ ਹੈ ਜਿਹੜਾ ਚੱਲਣਾ ਨਹੀਂ।
ਹਾਂ, ਚਲਾ ਲੈਣਾ ਤੇ।
ਚਮਚ ਤੇ ਚਮਚ, ਚਮਚ ਦੇ ਗੋਲੀ, ਤੇਰੀ ਮਾਂ ਦੀ ਭੋਸੜੀ ਤੇ ਤੇਰੀ ਘਰ ਵਾਲੀ ਦੀ ਚੋਲੀ।
ਚ ਮੁੜ ਕੇ ਮੁੜ ਵੀ ਆਵੀਂ। ਸਮੁੰਦਰ ਚ ਨਾ ਜਾ ਪਾਈਂ, ਇੱਥੇ ਲਾਗੇ ਹੈਗਾ।
ਲਾਗੇ ਤੇ ਵੀ ਕੋਈ ਨਹੀਂ, ਮਾਂ ਦਾ ਕਿਹੜਾ ਸਮੁੰਦਰ ਖੁੱਲਿਆ ਭੈਣ ਚੋਦ ਖੋਤੇ ਦੇ ਬੱਚੇ ਦਾ। ਜਿੰਨੀ ਦੇਰ ਉਹ ਚਲਾਣ ਲੱਗੀ ਓਨੀ ਦੇਰ ਤੇ ਭੈਣ ਚੋ ਪੈਦਲ ਜਾ ਕੇ ਫੜ ਲਏਗਾ, ਭੋਸੜ ਦੇ ਨਹੀਂ ਜਾਂਦੀ ਤੇਰੀ ਜਨਾਨੀ।
ਮਾਂ ਦੀ ਫੁੱਦੀ ਕੁੱਤੀ ਚੋਦਾ।
ਕਹਿੰਦੇ ਨੇ ਮਿੱਤਰੋ, ਇੱਕ ਬਾਬੇ ਦਾ ਮੁੱਦਾ ਜ਼ਿਆਦਾ ਛਿੜਿਆ ਪਿਆ, ਆਓ ਉਸ ਨਾਲ ਵੀ ਮਿਲਾਨੇ ਆਂ ਤਾਂ। ਇੱਕ ਕੁੜੀ ਆਂਦੀ ਹੈ ਬਾਬੇ ਦੇ ਕੋਲ ਤੇ ਬਾਬੇ ਇਸ ਨੂੰ ਕਹਿੰਦੀ ਹੈ, "ਬਾਬਾ ਜੀ, ਮੇਰੀ ਮਾਰਨੀ ਹੈ।" ਤੇ ਬਾਬਾ ਮਨਾ ਕਰ ਦਿੰਦੇ, ਉੱਥੇ ਹੀ ਇਸ ਮਿੱਤਰ ਜਾਂਦਾ ਗੁੱਸਾ।
तुम्हारे जैसे लोग इस देश के लिए श्राप है। पहले सपने दिखा।
ਇਹ ਸ਼ਰਾਪ ਨਹੀਂ, ਇਹ ਭੈਣ ਦੇ ਰੂੜੇ ਬੋਝ ਨੇ, ਧਰਤੀ ਦੇ ਬੋਝ। ਸਾਲੇ 10-5 ਰੁਪਏ ਦੇ ਪਿੱਛੇ ਬੁੰਡ ਪਾਟ ਜਾਂਦੀ ਏ। ਇਹਨਾਂ ਦਾ ਪਿਓ ਅਡਾਨੀ ਅੰਬਾਨੀ ਕਹਿ ਕਿੰਨਾ ਮਰਜ਼ੀ ਰਿਚਾਰਜ ਮਹਿੰਗਾ ਕਰ ਦੇ, ਪਰ ਉਦੋਂ ਇਹਨਾਂ ਦੀ ਬੁੰਡ ਨਹੀਂ ਪਾਟਣੀ। ਇੱਥੇ 10-5 ਰੁਪਏ ਦੇਂਦੇ ਵਕਤ ਇਹਨਾਂ ਦੀ ਮਾਂ ਚੋਦ ਜਾਂਦੀ ਏ। ਉਹ ਖੋਤੇ ਹੋਏ, ਤੂੰ ਸੋਚੋ ਉਸਨੇ ਆਪਣਾ ਟੈਲੈਂਟ ਵਿਖਾਇਆ, ਨਾ ਕਿ ਉਹ ਤੁਹਾਡੇ ਕੋਲ ਮੰਗਣ ਲੱਗਿਆ ਕਿ ਮੈਨੂੰ 10-5 ਰੁਪਏ ਦਿਓ। ਤੁਹਾਡੀ ਸ਼ਰਧਾ ਹੈਗੀ ਦੇਣੇ ਨੇ ਦਿਓ, ਨਹੀਂ ਤਾਂ ਆਪਣੀ ਮਾਂ ਚਦਾਓ।
ਜਾ ਜਾ ਟੁਰ ਜਾ, ਧੀ ਦੀ ਫੁੱਦੀ ਚ ਲੁੱਲ ਲਈ।
ਪੂਰਾ ਮੁੱਦਾ ਇਹੀ ਸੀ, ਅੱਗੇ ਵਧਦੇ ਆਪਣੀ ਵੀਡੀਓ ਵੱਲ। ਹੁਣ ਦੇਖਦੇ ਆਪਾਂ ਸੋਸ਼ਲ ਮੀਡੀਆ GARIB ਦੇ ਬਾਰੇ। ਆਓ ਇਸ ਨੂੰ ਵੀ ਚੈੱਕ ਕਰਨੇ ਤੇ ਇਸ ਦੀ ਵੀ ਬੁੰਡ ਚ ਪਾਣੇ ਕਿੱਲਾ।
मगर क्यों?
ਲੋਕਾਂ ਨੂੰ ਸੱਚ ਸੱਚ ਲਿਆਉਣ ਦੀ ਸੱਚਾਈ ਲੋਕਾਂ ਨੂੰ ਲਿਆ ਕੇ ਅੱਗੇ ਦਿਖਾਈ।
ਨਹੀਂ, ਇੱਕ ਅੱਧੀ ਗਰੀਬੀ ਵਾਲੀ ਵੀਡੀਓ ਚੱਲ ਜਾਂਦੀ ਹੈ। ਨਹੀਂ ਭੈਣ ਤੇ ਲੋੜਿਆ, ਤੂੰ ਤੇ ਸਾਰੀ ਵੀਡੀਓ ਹੀ ਭੈਣ ਚੋ ਗਰੀਬੀ ਤੇ ਚਾੜਤੀ ਨੇ।
ਆ।
ਉਹ ਕਹਿੰਦੇ ਖੜੇ ਖਿੜੇ ਮਿੱਥੇ ਮੱਥੇ ਕਦੇ ਵੀਡੀਓ ਪਾਉਂਦਾ ਹੀ ਨਹੀਂ।
ਹਸਮੁਖ ਜਗਮੁਖ ਚਿਹਰਾ ਤੇ ਇਸ ਦਾ ਰਾਤ ਨੂੰ ਹੋ ਜਾਂਦਾ ਹੈ, ਕਿਉਂਕਿ ਰਾਤ ਨੂੰ ਇਸ ਨੂੰ ਕੁੜੀਆਂ ਮਿਲਦੀਆਂ ਨੇ ਲਾਈਵ ਦੇ ਉੱਤੇ ਆ ਕੇ, ਭੈਣ ਚੋ ਖੋਤਾ।
ਤੇ ਮਹਾਰਾਜ ਨੇ ਚੰਗਾ ਟਾਈਮ ਦਿਖਾਇਆ, ਹੁਣ ਨਹੀਂ ਪੈ ਰਹੀਆਂ ਜਦੋਂ ਮੰਨ ਲਾ
ਨਹੀਂ ਨਹੀਂ, ਜਦੋਂ ਮੂੰਹ ਲੋੜੇ ਵਰਗਾ ਕਰਕੇ ਖਲੋਣਗੇ ਤਾਂ ਹੀ ਤੇ ਵਿਊਜ਼ ਆਉਣਗੇ।
ਇਨਸਾਨ ਡਿੱਗਿਆ ਪਿਆ ਇੱਕ, ਮੈਂ ਜਦੋਂ ਤੁਹਾਡੇ
ਇੱਕ ਪਾ ਬੌਂਡੀ ਚ ਪੈਪ ਤੇ ਖੜਾ ਹੋਇਆ ਲੱਗਦਾ ਇਹਨੇ ਵੀ ਸਭ ਤੋਂ ਜ਼ਿਆਦਾ ਵੱਡੀ ਜੰਗ ਜਿੱਤ ਲਈ ਹੈ, ਜਿਹੜਾ ਕਿ ਇਹਦੇ ਇੰਟਰਵਿਊ ਹੋਣ ਲੱਗੇ ਨੇ ਸਾਲੇ ਦੇ।
ਖੋਤੀ ਦਾ ਬੱਚਾ ਤੇਰੀ।
ਸਰਕਾਰ ਵੱਲੋਂ ਉਹ ਵੀ ਨਹੀਂ ਮਿਲਦਾ ਹੋਣਾ।
ਨਹੀਂ, ਥੋੜਾ ਘੱਟ।
ਉਹ ਗਰੀਬਾਂ ਨੇ ਸੁਦਾਗਰ ਭੈਣ ਜੋਦਾ, ਤੇਰੇ ਕਰੇ ਟਰੱਕ ਹੀ ਨਾ ਲਵਾ ਦੀਏ ਸਾਲਿਆ ਪੂਰਾ।
ਕਿ ਮੈਨੂੰ ਸ਼ਰੇਆਮ ਧਮਕੀਆਂ ਆ ਰਹੀਆਂ, ਕਹਿ ਰਹੇ ਲੋਕ।
ਉਹ ਸ਼ਰੇਆਮ ਧਮਕੀਆਂ ਆ ਰਹੀਆਂ ਨੇ। ਉਹ ਭਗਵੰਤ ਮਾਨ ਜੀ, ਇਹਦੇ ਤੇ ਗੌਰ ਮਾਰੋ, ਇਹ ਸਾਲਾ ਕਿਤੇ ਮਾਰ ਨਾ ਦੇਣ ਕੋਈ। ਨਾਲੇ ਇਸ ਨੂੰ ਚਾਰ ਪੰਜ ਬੋਡੀਗਾਰਡ ਦੋ, ਜਦੋਂ ਕਿ ਇਹ ਗੋਇਆ ਸੁੱਟਣ ਜਾਏ ਤੇ ਇਹਦੇ ਨਾਲ ਜਾਣਾ।
बात तो सही है, <laughs> दौड़ना तो
ਸਾਡੀ ਸਟੋਰੀ ਲਾ, ਸਾਡੇ ਕਹਿਣੇ 'ਚ ਕੰਮ ਚੱਲ ਦੱਸ, ਨਹੀਂ ਤਾਂ।
ਕਿਹੜਾ ਭੈਣ ਚੋਦ ਕਮਲਾ ਹੋ ਗਿਆ ਜਿਹੜਾ ਇਹਦੇ ਤੋਂ ਸਟੋਰੀ ਲਵਾਉਣ ਲੱਗਿਆ?
ਸਾਡੀਆਂ ਸਟੋਰੀਆਂ ਲਾ, ਕਲੈਪ ਚੱਕ, ਸ਼ਰੇਆਮ ਕਹਿ ਰਹੇ ਆ। ਥੋੜੇ ਦਿਨ ਹੋ ਗਏ ਮੈਂ
ਚੱਲ ਹਾਲੇ ਤੇ ਸ਼ਰੇਆਮ ਹੀ ਗਿਆ, ਨਹੀਂ ਤੇ ਤੇਰੀ ਬੌਂਡ ਚ ਨਹੀਂ ਡੰਡਾ ਪਾਤਾ ਕਿਸ ਨੇ।
फिर मारने का आएगा तू?
ਸਿੰਪਲ ਲੀੜਿਆਂ 'ਚ ਆਇਆ, ਨਹੀਂ ਤਾਂ ਮੇਰੀ ਬਹੁਤ ਟੌਰ ਹੋਣੀ ਸੀ, ਮੈਂ ਐਡਾ ਸਰਦਾ।
ਉਹ 90 420 ਤਾਂ ਤੇ ਤੈਨੂੰ ਸੱਦਿਆ, ਸ਼ੁਕਰ ਕਰ ਤੂੰ ਗੋਇਆ ਨਹੀਂ ਚੁੱਕ ਕੇ ਲਾਇਆ ਸਿਰ ਤੇ। ਨਾਲੇ ਸਭ ਤੋਂ ਵੱਡਾ ਬੌਂਡੂ ਤੇ ਹੋਇਆ ਜਿਹੜਾ ਤੇਰੇ ਤੋਂ ਸਟੋਰੀਆਂ ਲਵਾ ਰਿਹਾ।
ਕਿਉਂ ਨਹੀਂ ਕਰਨਾ? ਦਾੜੀ ਦਾ 10-20 ਰੁਪਏ ਲੱਗਦੇ ਆ।
ਨਹੀਂ, ਲੱਗਦੇ ਜ਼ਰੂਰ ਆ, ਪਰ ਮੈਂ ਥੋੜੇ ਦਿਨ ਮੈਂ ਉਹਦੇ ਕਟਾਉਣਾ।
ਨਾਲੇ 2-3 ਲੱਖ ਰੁਪਏ ਲਾ ਦੇ ਨਾ ਦਾੜੀ ਤੇ, ਜਿਹੜਾ ਕਟਾਨ ਨਹੀਂ ਜਾਂਦਾ ਭੋਸੜੀ ਦੇ। ਕਟਾ ਲੈ, ਕਟਾ ਲੈ, ਲੈ ਪੈਸੇ ਮੇਰੇ ਤੋਂ ਲੈ ਜਾ। ਹਾਂ, ਹੋਣ ਲੱਗਿਆ ਤੋਂ ਬੈਸਟ ਮੁੰਡਾ। ਨਾਲੇ ਰੌਣ ਕਿਉਂ ਲੱਗਿਆ ਬੁੰਡ ਮਾਰ ਲਈ। ਨਾਲੇ ਇਹਦੇ ਪਿੱਛੇ ਨਾ ਪਤਾ ਕਿੰਦਾ ਹੱਥ ਹੈਗਾ, ਆਓ ਸੁਣਾਨੇ ਤੁਹਾਨੂੰ ਵੀ।
आइए देखते हैं, बैठ मजा आएगा।
ਬੈਕਗ੍ਰਾਉਂਡ ਮੇਰੀ ਸਪੋਰਟ ਬਹੁਤ ਆ ਉਹਨਾਂ ਦੀ ਮੇਰੇ ਨਾਲ।
ਕਿਹਨਾਂ ਦੀ?
ਜਿਹੜਾ ਵੀ ਹੈ, ਮੇਰੇ ਪਿੰਡ ਦਾ ਸਰਪੰਚ ਹੈ।
ਤੇਰੇ ਪਿੱਛੇ ਤੇ ਬੜੀ ਵੱਡੀ ਸਪੋਰਟ ਹੈ, ਤਾਂ ਹੀ ਤੇ ਤੂੰ ਗੋਇਆ ਸੁੱਟਣਾ ਹੈ। ਜੇਕਰ ਪੁੱਤਰ ਤੇਰੇ ਨਾਲ ਏਡੀ ਹੀ ਸਪੋਰਟ ਚੱਲਦੀ ਰਹੀ ਤੇ ਕੁਝ ਦਿਨਾਂ ਬਾਅਦ ਤੂੰ ਤੇਲ ਚਟਾਈ ਆਉਣ ਦੀ ਨੌਬਤ ਵੀ ਪੈ ਸਕਦੀ ਹੈ।
ਵਿਆਹ ਨਹੀਂ ਹੋਇਆ ਮੇਰਾ।
ਤੇ ਫਿਰ?
ਇਹੋ ਜਿਹੇ ਲੱਛਣ ਰਹੇ ਤੇ ਹੋਣਾ ਵੀ ਨਹੀਂਗਾ। ਇਹਨੂੰ ਸਾਲੇ ਨੂੰ ਮਾਂ ਦੇ ਹੰਝੂ ਦਿਖਦੇ ਨੇ, ਮਾਂ ਦਾ ਕੰਮ ਕਰਨਾ ਦਿਖਦਾ ਹੈ, ਪਰ ਇਸ ਸਾਲੇ ਨੂੰ ਕੁੱਤੇ ਨੂੰ ਆਪਣੇ ਵਿਆਹ ਦੀ ਨਹੀਂ ਫਿਕਰ ਹੈ।
गाड़ी स्टार्ट कर।
ਤੇ ਦੇ ਨਹੀਂ ਰਿਹਾ, ਹੁਣ ਕਿਹੜਾ ਮੈਨੂੰ ਕੋਈ ਕਹਿ ਰਿਹਾ, ਹੁਣ ਕਿਹੜਾ ਰਿਸ਼ਤਾ।
ਵੀਡੀਓ ਬਣਾਉਣ ਤੋਂ ਚੰਗਾ ਤੇ ਕੁਝ ਕਾਰੋਬਾਰ ਕਰ ਲੈ, ਉਹੀ ਚੰਗਾ ਰਹੇਗਾ ਭੋਸੜੀ ਦਿਆ।
ਜਿਹੜੀ ਰੇਹੜੀ ਵਾਲਾ ਕੋਈ 1000 ਰੁਪਇਆ ਕਮਾ ਲੈਂਦਾ ਹੋਣਾ ਦਿਹਾੜੀ, 30,000 ਬਣਾ ਲੈਂਦਾ ਹੋਊਗਾ ਜਾਂ ਮਹੀਨੇ ਦਾ ਜਾਂ ਕੁਝ ਵੀ ਲਾ ਲਓ ਉਹਦਾ ਖਰਚ।
ਲੱਗਦਾ ਇਹਨੇ ਵੀ ਇੱਕ ਦਿਨ ਚ ਹੀ ਕਰੋੜਪਤੀ ਬਣਨਾ, ਤਾਂ ਹੀ ਤੇ ਏਡੇ ਵੱਡੇ ਵੱਡੇ ਸੁਪਨੇ ਨੇ। ਉਹ ਸਾਲਿਆ ਮੋਦੀ ਸੀ ਜਿਹੜਾ ਪ੍ਰਧਾਨ ਮੰਤਰੀ ਬਣ ਗਿਆ ਚਾਹ ਵੇਚ ਕੇ।
तेजस्वी लोग हैं हमारे।
ਮੈਂ ਨਾਲੇ ਨਹੀਂ, ਮੈਂ ਕੁਲਚਿਆਂ ਦਾ ਕੰਮ, ਮਤਲਬ ਮੈਂ ਕੁਲਚਿਆਂ ਦਾ ਕੰਮ ਚਲੋ ਕਰ ਲੈਣਾ ਹਨਾ ਤੁਸੀਂ।
ਕਿਉਂ ਨਹੀਂ ਖਾਏਗਾ? ਛੋਟਾ ਲੱਗਦਾ ਤੁਹਾਨੂੰ?
ਨਹੀਂ, ਤੂੰ ਬੁੰਡ ਸਾਫ਼ ਨਹੀਂ ਕਰਦਾ ਸਾਲਿਆ, ਜਿਹੜਾ ਤੇਰਾ ਕੰਮ ਨਹੀਂ ਖਿਲਣਾ। ਜਦੋਂ ਸਾਲਿਆ ਸਾਫ਼ ਸਫਾਈ ਰੱਖੇਂਗਾ, ਤੇਰੇ ਕੋਲ ਤਾਂ ਹੀ ਗਾਹਕ ਆਉਣਗੇ। ਤੂੰ ਸਾਲਿਆ
ਕਹਿੰਦੇ ਕਿ ਕੰਨ ਫੜ ਕੇ ਗਲਤੀਆਂ ਮੰਨੋ ਤੁਸੀਂ, ਮੈਂ ਨਹੀਂ ਮੈਂ।
ਅਲਟਰਾ ਪ੍ਰੋ ਗਰੀਬ, ਮੈਨੂੰ ਦੱਸ ਤੂੰ ਪਨੀਰ ਦੀ ਸਬਜ਼ੀ ਕਦੇ ਖਾਧੀ ਆ ਜਾਂ ਨਹੀਂ?
ਪਨੀਰ ਦੀ ਸਬਜ਼ੀ ਵੀ ਅਫੋਰਡ ਨਹੀਂ ਕਰ ਪਾਉਂਦੇ।
ਨਹੀਂ, ਮਤਲਬ ਨਹੀਂ ਕਰ ਸਕਦੇਗੇ।
ਭਾਜੀ ਵੀ ਸੋਚਦੇ ਹੋਣਗੇ ਇਸ ਚੌਲ ਨੂੰ ਕਿੱਥੇ ਲੈ ਕੇ ਆ ਗਏ ਅਸੀਂ ਆਪਣੇ ਪਲੇਟਫਾਰਮ ਤੇ। ਓਹੋ, ਛੋਟੀਆਂ ਚੀਜ਼ਾਂ ਨਹੀਂ ਖਾਂਦੇ ਸਾਹਿਬ ਜੀ, ਇਸ ਖਾਂਦੇ ਨੇ ਸਾਲੇ ਸ਼ਾਹੀ ਪਨੀਰ।
ਦੀ ਇਦਾਂ ਦਾ ਕੀਤਾ ਹੀ ਨਹੀਂ ਮਾਹੌਲ ਚੱਲ ਜੋ
ਕਦੇ ਤਾਂ ਬਣਾਇਆ ਹੋਣਾ ਪਨੀਰ ਘਰੇ।
ਬਣਾ ਲਈਦਾ ਆ ਕਦੀ ਕਦਾਈ।
ਨਹੀਂ ਨਹੀਂ, ਇਸ ਨੇ ਤੇ ਪਨੀਰ ਨੂੰ ਕਦੇ ਦੇਖਿਆ ਹੀ ਨਹੀਂ, ਨਾ ਹੀ ਇਹਨੇ ਹੱਥ ਲਾ ਕੇ ਦੇਖਿਆ। ਲੱਗਦਾ ਗੋਹਾ ਸੁੱਟ ਸੁੱਟ ਕੇ ਦਿਮਾਗ 'ਚ ਵੀ ਗੋਹਾ ਭਰਿੱਚ ਗਿਆ ਇਹਦੇ।
ਲਵਣੇਨ ਭੋਜਯਮ।
ਨਹੀਂ ਬਣਾਈਦਾ, ਪਰ ਇਦਾਂ ਨਹੀਂ ਵੀ ਹੁਣ ਡੇਲੀ ਹੁਣ ਪਨੀਰ ਹੀ ਚੱਲੀ ਜਾਂਦਾ। ਜੋ ਲੋਕ
ਜਿੱਦਾਂ ਮਿੱਤਰੋ ਕੁੱਤੇ ਦੀ ਪੂੰਛ ਸਿੱਧੀ ਨਹੀਂ ਹੋ ਸਕਦੀ, ਉਹ ਤਾਂ ਹੀ ਇਹਦਾ ਕੰਟੈਂਟ ਵੀ ਸਿੱਧਾ ਨਹੀਂ ਹੋ ਸਕਦਾ, ਕਿਉਂਕਿ ਇਸਨੇ ਆਪਣਾ ਲੌੜੇ ਵਰਗੀ ਸ਼ਕਲ ਜ਼ਰੂਰ ਦਿਖਾਣੀ ਹੈ ਕਿਸੇ ਨਾ ਕਿਸੇ ਵੀਡੀਓ ਦੇ ਵਿੱਚ। ਮਿੱਤਰੋ, ਇਸ ਵੀਡੀਓ ਨੂੰ ਤੁਸੀਂ ਇੰਸਟਾਗ੍ਰਾਮ ਤੇ ਜ਼ਰੂਰ ਦੇਖਿਆ ਹੋਣਾ, ਜਿਸ ਦੇ ਵਿੱਚ ਇੱਕ ਬੰਦਾ ਰੋਂਦਾ ਹੋਇਆ ਨਜ਼ਰ ਆਉਂਦਾ ਹੈ। ਆਓ ਵਿਖਾਉਂਦੇ ਤੁਹਾਨੂੰ ਪੂਰੀ ਵੀਡੀਓ।
ਮਾਰਾਂਗਾ ਛਾਲ, ਮਾਰਾਂਗਾ ਵਿੱਚ ਭੈਣ ਚੋਦ ਮੇਰੀ ਜਿਹੜੀ ਮੌਤ ਦੇ ਜ਼ਿੰਮੇਵਾਰ ਹੋਣਗੇ। ਭੈਣ ਚੋਦ ਨਾਲੇ ਮੇਰਾ ਕਬਜ਼ਾ ਕਰ ਗਏ ਨੇ, ਨਾਲੇ ਮੇਰਾ ਕਬਜ਼ਾ ਕਰ ਗਏ ਨੇ, ਨਾਲੇ ਭੈਣ ਚੋਦ ਮੈਨੂੰ ਬਹਿਣ ਨਹੀਂ ਦਿੰਦੇ ਓਏ। ਆ ਜ਼ਿੰਮੇਵਾਰ ਹੋਣਗੇ ਕੁੜੀ, ਚੱਲ ਤੇਰੀ ਭੈਣ ਨੂੰ ਲਾਂਦੇ ਤੇਰੀ ਨੂੰ। ਆ ਮਾਰਨ ਲੱਗਾ ਛਾਲ ਮੇਰੇ ਸਾਲਿਆ।
ਤੇ ਵੀਰ ਦੀ ਜ਼ਮੀਨ ਤੇ ਉੱਤੇ ਕਿਸੇ ਨੇ ਕਰ ਲਿਆ ਕਬਜ਼ਾ ਤੇ ਉਸ ਦਾ ਨਾਮ ਮਿਲਿਆ, ਉਹ ਵੀਡੀਓ ਦੇ ਵਿੱਚ ਅੱਗੇ ਦਿਖਾਣੇ ਆ। ਅਸੀਂ ਜਿੰਨੀ ਵੀ ਸਪੋਰਟ ਕਰ ਸਕਦੇ ਹਾਂ, ਆਪਾਂ ਵੀਰ ਦੀ ਕਰਾਂਗੇ, ਕਿਉਂਕਿ ਸਾਡੀ ਸਪੋਰਟ ਕਰਨ ਨਾਲ ਕਿਸੇ ਦਾ ਭਲਾ ਹੋ ਸਕਦਾ ਹੈ ਤੇ ਅਸੀਂ ਕਰਨ ਨੂੰ ਤਿਆਰ ਹਾਂ।
ਤੈਨੂੰ ਵੀਡੀਓ ਲਾਈਵ ਹੋ ਕੇ ਮਾਰਾਂਗਾ ਭੈਣ ਚੋਦਾ, ਵੇਖੀਂ ਹੁਣ ਤੂੰ। ਪੱਪੂ ਸਿੱਧੂ, ਤੇਰੇ ਸਾਹਮਣੇ ਮਾਰਨ ਲੱਗਾ ਛਾਲ ਭੈਣ ਦੀ ਲੰਨ ਤੁਹਾਡੇ ਦੀ।
ਹਾਲੇ ਤੀਕਰ ਤੁਸੀਂ ਸਾਡੀ ਵੀਡੀਓ ਦੇ ਹੈਗੇ ਜੇ ਤੇ ਲਾਈਕ ਔਰ ਚੈਨਲ ਸਬਸਕ੍ਰਾਈਬ ਵੀ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤੇ ਵੀਡੀਓ ਦਾ ਪਾਰਟ 2 ਚਾਹੀਦਾ ਹੈ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।